ਹਾਂਜੀ, ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ?
ਦਲਜੀਤ ਸਿੰਘ, ਦਲਜੀਤ ਸਿੰਘ ਪਿੰਡ ਜੀ, ਚੋਲਾ ਸਾਹਿਬ ਖੁਦ, ਚੋਲਾ ਖੁਰਦ।
ਕਿਹੜਾ ਪਿੰਡ ਹੈ ਜੀ? ਇਹ ਕੀ ਘਟਨਾ ਵਾਪਰੀ ਹੈ ਜਿਹੜੀ?
ਇਹ ਸਾਰਾ ਇਧਰੋਂ ਗੱਡੀ ਆਈ ਆ, ਇਹ ਗੱਡੀ ਹਾਥੀ ਜਿਹੜਾ ਲੰਘ ਗਿਆ ਇਹਨੂੰ, ਉਹ ਗੱਡੀ ਆਈ ਇੱਕਦਮ, ਪਤਾ ਨਹੀਂ ਉਹਨੂੰ ਦਿਖਿਆ ਨਹੀਂ ਕੋ ਰੱਬ ਜਾਣੇ ਕੀ ਕਤਰਤਾਰ, ਉਹਨੇ ਇੱਕਦਮ ਗੱਡੀ ਕੱਟ ਕੇ ਆਪਣੇ ਡਰਾਈਵਰ ਸਾਈਡ ਮਾਰੀ, ਕੰਡਕਟਰ ਸਾਈਡ ਇੱਧਰ ਵੱਜੀ ਇਹਦੀ, ਉਹਦੀ ਵੀ ਗੱਡੀ ਕੰਡਕਟਰ ਸਾਈਡ ਵੱਜੀ ਆ, ਉੱਧਰ ਜਾ ਗੱਡੀ ਪਲਟ ਕੇ ਨਹਿਰ 'ਚ ਵੜ ਗਈ ਆ। ਉੱਥੋਂ ਉਤਰਿਆ, ਉਹਨੇ ਵੇਖਿਆ ਵੀ ਮੈਨੂੰ ਦਿਖਿਆ ਕੁਛ ਨਹੀਂ, ਗਾੜੀ ਗੱਡੀ ਨਹੀਂ ਦਿਖੀ, ਤੇ ਮੈਂ ਪਰਨਾ ਬੰਨ੍ਹ ਕੇ ਮੁੜ ਕੇ ਲੱਭਣ ਲੱਗ ਗਿਆ।
ਕੀ ਮੰਗ ਕੀ ਕਰਦੇ ਜੇ?
ਹਾਂਜੀ, ਮੈਂ ਡਰਾਈਵਰ।
ਕੀ ਮੰਗ ਕੀ ਮੰਗ ਕਰਦੇ ਜੇ?
ਹਾਂਜੀ, ਮੰਗ ਰਿਹਾ ਭਾਜੀ ਸਾਹਿਬ ਦੀ ਗੱਡੀ ਆਦੀ ਇਹਨਾਂ ਤੋਂ, ਮੈਂ ਤੇ ਡਰਾਈਵਰ ਆਪਣਾ ਕੋਲ ਟਰਾਲਾ ਜੀ।
ਅੱਛਾ, ਤੁਹਾਡਾ ਟਰਾਲਾ ਹੈ।
ਹਾਂ, ਮੇਰਾ ਟਰਾਲਾ ਜੀ।
ਤੁਸੀਂ ਮੌਕੇ ਤੇ ਦੇਖਿਆ ਜੀ?
ਮੌਕੇ ਤੇ ਮੈਂ ਇੱਥੇ, ਮੈਂ ਤਾਂ ਗੱਡੀ 'ਚ ਬੈਠਾ, ਵੱਜੀ ਜਦੋਂ ਮੈਂ ਤੇ ਕਹਿੰਦਾ ਭਾਜੀ ਗੱਡੀ ਬਾਹਰ ਆ।
ਤੁਹਾਡੀ ਗੱਡੀ ਖਰਾਬ ਹੋਈ ਤਾਂ
ਮੇਰੀ ਗੱਡੀ ਦਾ ਆਪਣਾ ਬ- ਮੁਰਗਾ ਟੁੱਟਾ, ਟਾਇਰ ਪਾਟਾ ਪਿਆ। ਕੱਲ ਸਵੇਰੇ ਤਿੰਨ ਵਜੇ ਦਾ ਖੜਾ ਮੈਂ ਇੱਥੇ, ਢਾਈ ਵਜੇ ਦਾ ਤੜਕੇ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਰਾਤ ਦਾ ਦਸ ਵਜੇ ਦੀ ਗੱਲ, ਗਿਆਰਾਂ ਗਿਆਰਾਂ ਵਜੇ ਹੋਣੇ, ਗਿਆਰਾਂ ਵਜੇ ਹੋਣੇ ਹਨਾ, ਦਸ, ਸਾਢੇ ਦਸ, ਗਿਆਰਾਂ ਵਜੇ ਟਾਈਮ।
ਹਾਂਜੀ, ਕੀ ਨਾਂ ਜੀ ਆਪਣਾ?
ਆਪਣਾ ਨਾਮ ਬਲਦੇਵ ਸਿੰਘ ਜੀ,
ਅਹ ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਫਤਿਹਗੜ੍ਹ।
ਅੱਜ ਤੁਸੀਂ ਡਰਾਈਵਰਾਂ ਦੇ ਨਾਲ ਇੱਥੇ ਆਏ ਹੋ, ਕੀ ਹੈ ਸਾਰੀ ਘਟਨਾ?
ਇਹ ਸਾਰੀ ਘਟਨਾ ਇਹ ਆ ਕਿ ਸਾਨੂੰ ਮੈਸੇਜ ਆਇਆ, ਮਲੋਟ ਤੋਂ ਯੂਨੀਅਨ ਦੀ ਗੱਡੀ ਆ, ਸਾਨੂੰ ਇਹ ਮੈਸੇਜ ਆਇਆ ਕਿ ਇਹਦੇ ਗੱਡੀ ਦਾ ਐਕਸੀਡੈਂਟ ਹੋਇਆ, ਤਾਂ ਅਸੀਂ ਉਸੇ ਲਈ ਸਵੇਰੇ ਇੱਥੇ ਆ ਗਏ ਆ।
ਕੀ ਵੇਖਿਆ ਆਣ ਕੇ?
ਆਣ ਕੇ ਵੇਖਿਆ ਕਿ ਗਲਤੀ ਕਹਿੰਦੇ ਆ ਕਾਰ ਵਾਲੇ ਦੀ ਆ, ਇਹਦੀ ਗੱਡੀ ਟੋਟਲ ਲਾਸਟ ਹੋ ਗਈ ਆ ਤੇ ਇਹਨੂੰ ਇਨਸਾਫ ਮਿਲਣਾ ਚਾਹੀਦਾ।
ਤੁਸੀਂ ਇਹ, ਅਹ, ਛੋਟੇ ਹਾਥੀ ਵਾਲੀ ਦੇ ਨਾਲ ਜੋ
ਹਾਂ, ਆਪਾਂ ਇਹਨਾਂ ਨਾਲ ਹੀ ਆ,
ਯੂਨੀਅਨ ਨਾਲੋਂ ਪੂਰੀ ਮਦਦ ਕੀਤੀ ਜਾਊਗੀ?
ਪੂਰੀ ਕਰਾਂਗੇ ਮਦਦ ਇਹਨਾਂ ਦੀ।
ਦੇਖਿਆ ਜਾਵੇ ਕਾਰ ਨਹਿਰ 'ਚ ਡਿੱਗੀ ਆ ਤੇ ਕਾਰ ਸਵਾਰ ਜਿਹੜਾ ਭੱਜ ਗਿਆ।
ਕਹਿੰਦੇ ਇਹਨਾਂ ਸੁਣ ਤੇ ਕਹਿੰਦੇ ਕਹਿੰਦੇ ਕਾਰ ਵਾਲਾ ਭੱਜ ਗਿਆ। ਇਹ ਰਾਤ ਸਾਢੇ ਸਾਢੇ ਦਸ ਗਿਆਰਾਂ ਦੀ ਗੱਲ ਹੈ।
ਹਾਂਜੀ, ਕੀ ਨਾਮ ਤੁਹਾਡਾ ਜੀ?
ਸਰਬਜੀਤ ਸਿੰਘ ਜੀ ਮੇਰਾ ਨਾਮ, ਮਲੋਟ ਸ਼ਹਿਰ ਹੈ ਜੀ।
ਕਿਹੜਾ ਪਿੰਡ ਹੈ ਜੀ? ਇਹ ਜਿਹੜਾ ਛੋਟਾ ਹਾਥੀ ਦਾ ਐਕਸੀਡੈਂਟ ਹੋਇਆ, ਕੀ ਕਾਰਨ ਬਣਿਆ ਸਾਰਾ?
ਅਸੀਂ ਆਪਦੀ ਸਾਈਡ ਆ ਰਹੇ ਸੀ ਜੀ, ਸਾਹਮਣੇ ਕਾਰ ਆ ਰਹੀ ਸੀ ਜੀ। ਅਸੀਂ ਲਾਈਟਾਂ ਵੀ ਬੰਦ ਕਰਤੀਆਂ, ਪਰ ਉਹਨੇ ਫਿਰ ਵੀ ਨਹੀਂ ਮਤਲਬ ਸਲੋ ਕੀਤੀ। ਉਹਨੇ ਯਕਦਮ ਆ ਕੇ ਸਾਡੇ ਬਣੀ ਵੱਟਤੀ ਜੀ, ਸਾਡੇ ਕਨੈਕਟਰ ਸਾਈਡ ਮਾਰੀ ਗੱਡੀ।
ਤੁਸੀਂ ਕਿੱਥੋਂ ਆ ਰਹੇ ਤੇ ਕਿੱਥੇ ਜਾ ਰਹੇ ਸੀ?
ਅਸੀਂ ਜਾਣਾ ਸੀ ਗੋਬਿੰਦ ਅ, ਗੋਇੰਦਵਾਲ ਸਾਹਿਬ ਜਾਣਾ ਸੀ, ਮਲੋਟ ਤੋਂ ਆ ਰਹੇ ਸੀ।
ਤੇ ਕਾਰ ਵਾਲਾ ਕਿਹੜੀ ਸਾਈਡ ਤੋਂ ਆ ਰਿਹਾ ਹੈ?
ਇਹ ਸਾਹਮਣੇ ਆ ਰਿਹਾ ਸੀਗਾ ਜੀ, ਇੱਧਰੋਂ ਆਪਣੇ ਫਤਿਹਾਬਾਦ ਤੋਂ ਜੀ।
ਅਹ ਕਿਸ ਦੀ ਗਲਤੀ ਹੈ?
ਇਹ ਕਾਰ ਵਾਲੇ ਦੀ ਸਾਰੀ ਗਲਤੀ ਹੈ ਜੀ, ਅਸੀਂ ਤਾਂ ਆਪਦੀ ਸਾਈਡ ਤੇ ਸੀ ਜੀ।
ਕੋਈ ਪ੍ਰਸ਼ਾਸਨ ਆਇਆ ਮੌਕਾ ਦੇਖਣ?
ਮੌਕਾ ਵੇਖਣ ਆਏ ਸੀ ਪ੍ਰਸ਼ਾਸਨ, ਪ੍ਰਸ਼ਾਸਨ ਉਹਨਾਂ ਦੇ ਕਾਗਜ਼ ਲੈ ਕੇ ਗੱਡੀ ਦੇ ਤੇ ਮੌਕਾ ਵੇਖ ਕੇ ਚਲੇ ਗਏ, ਕਹਿੰਦੇ ਤੁਸੀਂ ਆਪਦੀ ਸਾਈਡ ਤੇ ਠੀਕ ਹੋ, ਪਰ ਚਲੋ ਬਚਾਅ ਹੋ ਗਿਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਮਾੜੇ ਮੋਟੇ ਸੱਟਾਂ ਹੀ ਅੰਦਰਲੀਆਂ ਬਸ, ਉਹ ਹੁਣ ਇੱਕ ਵਾਰ ਤਾਂ ਨਹੀਂ ਪਤਾ ਲੱਗਦਾ ਤਾਂ ਅਜੇ ਤਾਂ।
ਕੀ ਮੰਗ ਕੀ ਕਰਦੇ ਜੀ?
ਮੰਗ ਇਨਸਾਫ ਦੀ ਹੈ ਜੀ, ਤੁਹਾਡੇ ਸਾਹਮਣੇ ਜੋ ਮੰਨ ਲਓ ਮੇਰੇ ਤਾਂ ਗੱਡੀ ਖਤਮ ਹੋ ਗਈ ਜੀ।
ਹਾਂਜੀ ਸਰ, ਜਿਹੜਾ ਐਕਸੀਡੈਂਟ ਹੋਇਆ, ਕਾਰ ਜਿਹੜੀ ਨਹਿਰ 'ਚ ਡਿੱਗੀ ਆ, ਸਰ ਕੀ ਮਾਮਲਾ ਤੇ ਕੀ ਕਾਰਵਾਈ ਕੀਤੀ ਜਾਏਗੀ?
ਇਹ ਜੀ ਰਣਜੀਤ ਸਿੰਘ ਸਨ of Amrik Singh ਆ, ਇਹਦੇ ਗੁਰਪ੍ਰੀਤ ਦੇ ਗੁਰਦੁਆਰਾ ਸਾਹਿਬ ਦੇ ਲਾਗੇ ਰਹਿੰਦਾ। ਕਿਤੇ ਰਾਤ ਹਨੇਰੇ ਗਿਆਰਾਂ ਕੁ ਵਜੇ ਆਉਣ ਡਿਆ ਸੀ, ਇੱਕ ਪਾਸੋਂ ਥ੍ਰੀ ਵੀਲਰ ਆ ਆ ਰਿਹਾ ਸੀ ਤੇ ਅ, ਤਾਂ ਆਪਣੀ ਚੋਹਲਾ ਸਾਹਿਬ ਸਾਈਡ ਤੋਂ ਜੀ, ਤੇ ਇਹ ਜਿਹੜਾ ਲੜਕਾ ਦੂਜਾ ਗ- ਕਾਰ ਵਾਲਾ ਵਾ, ਉਹ ਸਵਿਫਟ ਕਾਰ ਦੇ ਉੱਤੇ ਇਧਰੋਂ ਜਾ ਰਿਹਾ ਸੀ ਤੇ ਟਰੱਕ ਇੱਕ ਬੱਜਰ ਦਾ ਲੱਦਿਆ ਹੋਇਆ, ਉਹ ਕਿਤੇ ਵਿਸਾਖੀ ਕਰਕੇ ਪੈਂਚਰ ਹੋ ਗਿਆ, ਜਿਹਦਾ ਕਾਰਨ ਉਹਦਾ ਉਹਨੂੰ ਸਾਈਡ ਤੇ ਡੱਕ ਛੱਡਿਆ ਉਹਨੇ। ਤੇ ਰਾਤ ਜਿਹੜਾ ਇੱਕ ਦੂਜੇ ਨੂੰ ਇਹਨਾਂ ਨੇ ਲਾਈਟਾਂ ਨਾ ਦੇਣ ਕਾਰਨ ਜਾਂ ਨਾ ਪਤਾ ਲੱਗਣ ਕਾਰਨ ਇਹਨਾਂ ਦਾ ਆਪਸ ਵਿੱਚ ਦੋਵਾਂ ਦਾ ਹੋ ਗਿਆ ਅ, ਟਾਕਰਾ। ਤੇ ਜੋ ਵੀ ਕਾਨੂੰਨੀ ਬਣਦੀ ਕਾਰਵਾਈ ਉਹ ਵੇਖ ਕੇ ਕਰਦੇ ਆ ਜੀ। ਇਹ ਮੌਕਾ ਵੇਖਣਾ ਹੈ ਜੀ।
ਕਾਰ ਕਾਰ ਚਾਲਕ ਮੌਕੇ ਤੋਂ ਫਰਾਰ ਹੈ ਜੀ?
ਹਾਂਜੀ, ਅਜੇ ਫਿਲਹਾਲ ਉਹ ਇੱਕ ਰਾਤ ਅੱਧੇ ਉੱਠ ਕੇ ਚਲੇ ਗਿਆ ਸੀ ਤੇ ਉਹ ਠੀਕ ਆ ਵੈਸੇ, ਉਹਦੇ ਨਾਲ ਗੱਲ ਹੋਈ ਉਹਦੇ ਡੈਡੀ ਨਾਲ, ਉਹ ਕਹਿੰਦੇ ਵੀ ਅਸੀਂ ਲੈ ਕੇ ਆ ਰਹੇ ਹਾਂ ਜੀ।